ਸਵਾਗਤ ਹੈ ਤੁਹਾਡਾ ਆਪਣੇ ਚੈਨਲ ਵਿੱਚ ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਵੀਂ ਵੀਡੀਓ। ਹਾਂਜੀ, ਆਪਾਂ ਗੱਲ ਕਰਨ ਲੱਗੇ ਹਾਂ ਜੀ ਅੱਜ ਹਿੰਮਤ ਬਾਰੇ। ਹਰ ਰੋਜ਼ ਅਸੀਂ ਸੁਣਦੇ ਹਾਂ ਕਿ ਸੁਪਨੇ ਵੱਡੇ ਦੇਖੇ ਨੇ, ਮਿਹਨਤ ਕਰੋ ਤੇ ਸਫਲ ਹੋਵੋ, ਪਰ ਕੋਈ ਇਹ ਨਹੀਂ ਦੱਸਦਾ ਕਿ ਜਦ ਤੂੰ ਹਾਰੇਂਗਾ, ਤੂੰ ਅੜੇਂਗਾ, ਜਦ ਲੋਕ ਤੈਨੂੰ ਹੱਸਣਗੇ, ਉਦੋਂ ਤੂੰ ਕੀ ਕਰੇਂਗਾ? ਉਦੋਂ ਚਾਹੀਦੀ ਹੈ ਹਿੰਮਤ। ਹਿੰਮਤ ਜੋ ਤੁਹਾਨੂੰ ਮਿੱਟੀ ਚੋਂ ਸੋਨਾ ਬਣਾ ਕੇ ਦੇਵੇਗੀ। ਜ਼ਿੰਦਗੀ ਇੱਕ ਮੈਦਾਨ ਜੰਗ ਵਾਂਗ ਹੈ। ਇੱਥੇ ਜਿੱਤ ਕੇ ਹਮੇਸ਼ਾ ਮਾਣ ਮਿਲਦਾ ਹੈ ਤੇ ਹਾਰ ਕੇ ਸਿੱਖ। ਹਾਰ ਕੇ ਕਈ ਲੋਕ ਵੈਸੇ ਢੇਰੀ ਢਾਹ ਕੇ ਵੀ ਬਹਿ ਜਾਂਦੇ ਆ ਕਿ ਆਪਾਂ ਹੁਣ ਅੱਗੇ ਕੀ ਕਰਨਾ, ਆਪਾਂ ਤਾਂ ਹਾਰ ਗਏ, ਇਹ ਹੋ ਗਿਆ, ਉਹ ਹੋ ਗਿਆ। ਲੇਕਿਨ ਨਹੀਂ, ਜੇਕਰ ਆਪਾਂ ਨੂੰ ਜਿੱਤ ਮਾਣ ਦਿੰਦੀ ਹੈ ਤਾਂ ਹਾਰ ਵੀ ਆਪਾਂ ਨੂੰ ਕੁਛ ਨਾ ਕੁਛ ਦੇ ਕੇ ਜਾਂਦੀ ਹੈ। ਉਹ ਹੈ ਸਿੱਖ ਕਿ ਆਪਾਂ ਕਿਸ ਵਜ੍ਹਾ ਨਾਲ ਹਾਰੇ ਹਾਂ, ਮਤਲਬ ਕੀ ਕਾਰਨ ਹੋ ਗਿਆ ਇਸ ਤਰ੍ਹਾਂ। ਜੇ ਆਪਾਂ ਸੋਚੀਏ ਤਾਂ ਆਪਾਂ ਨੈਕਸਟ ਵਾਰ ਚੰਗੀ ਤਰ੍ਹਾਂ ਟਰਾਈ ਕਰਕੇ ਆਪਾਂ ਫੇਰ ਜੰਗ ਦੇ ਮੈਦਾਨ ਵਿੱਚ, ਜ਼ਿੰਦਗੀ ਦਾ ਜੋ ਜੰਗ ਦਾ ਮੈਦਾਨ ਹੈ, ਉਸ ਵਿੱਚ ਆਵਾਂਗੇ ਅਤੇ ਡਟ ਕੇ ਮਿਹਨਤ ਕਰਾਂਗੇ ਅਤੇ ਸਫਲਤਾ ਵੀ ਆਪਣੇ ਪੈਰ ਚੁੰਮੇਗੀ। ਪਰ ਹਿੰਮਤ ਵਾਲੇ ਲੋਕ ਹਾਰ ਕੇ ਵੀ ਜਿੱਤ ਜਾਂਦੇ ਨੇ, ਕਿਉਂਕਿ ਉਹ ਕਦੇ ਨਹੀਂ ਹਾਰੇ ਹੋਏ ਹੁੰਦੇ, ਉਹ ਸਿਰਫ ਸਿੱਖ ਰਹੇ ਹੁੰਦੇ ਨੇ। ਇੱਕ ਨਜ਼ਰ ਉੜਦੀ ਚਿੜੀ ਨਹੀਂ ਸੀ, ਪਰ ਹੌਸਲਾ ਅਸਮਾਨ ਜਿਹਾ ਹੋਣਾ ਚਾਹੀਦਾ। ਪਿੰਡ ਵਾਂਗ ਹੀ ਇੱਕ ਛੋਟੇ ਜਿਹੇ ਸ਼ਹਿਰ 'ਚ ਰਹਿਣ ਵਾਲਾ ਬੱਚਾ ਸੀ। ਕਿਸੇ ਵੀ ਖੇਡ 'ਚ ਚੰਗਾ ਨਹੀਂ ਸੀ। ਸਕੂਲ 'ਚ ਵੀ ਆਖਰੀ ਨੰਬਰ 'ਤੇ ਆਉਣਾ। ਸਾਰੇ ਕਹਿੰਦੇ ਇਸ ਤੋਂ ਕੁਝ ਨਹੀਂ ਹੋਣਾ, ਇਹਦਾ ਕੀ ਬਣੂਗਾ। ਪਰ ਉਸਨੇ ਆਪਣੇ ਕੰਨਾਂ ਨੂੰ ਲੋਕਾਂ ਦੇ ਸ਼ਬਦਾਂ ਲਈ ਬੰਦ ਕਰ ਦਿੱਤਾ ਅਤੇ ਆਪਣੇ ਦਿਲ ਦੀ ਆਵਾਜ਼ ਸੁਣੀ। ਅਤੇ ਫੇਰ ਸਵੇਰੇ 4 ਵਜੇ ਉੱਠਣਾ, ਦੌੜਨਾ, ਆਪਣੀਆਂ ਉਸ ਕਮਜ਼ੋਰੀਆਂ 'ਤੇ ਕੰਮ ਕਰਨਾ ਜਿਹੜੀਆਂ ਲੋਕਾਂ ਨੂੰ ਰੜਕਦੀਆਂ ਸਨ। ਜਿਹੜਾ ਕਦੇ ਛੋਟੀ ਦੌੜ ਵੀ ਨਹੀਂ ਪੂਰੀ ਕਰ ਸਕਦਾ ਸੀ, ਆਖਿਰਕਾਰ ਉਹ ਇੰਡੀਆ ਲਈ ਦੌੜ ਰਿਹਾ ਸੀ।
ਇਹ ਜਿੱਤ ਕਿਸ ਦੀ ਸੀ? ਕਿਸੇ ਕੋਚ ਦੀ, ਕਿਸੇ ਪੈਸੇ ਵਾਲੇ ਮਾਪਿਆਂ ਦੀ? ਨਹੀਂ ਜੀ, ਇਹ ਜਿੱਤ ਸੀ ਹਿੰਮਤ ਦੀ। ਹਿੰਮਤ ਕੀਤੀ, ਲੋਕਾਂ ਤੋਂ ਗੱਲਾਂ ਸੁਣੀਆਂ, ਹਿੰਮਤ ਆਈ ਤਾਂ ਮਿਹਨਤ ਕਰਨੀ ਸ਼ੁਰੂ ਕੀਤੀ ਅਤੇ ਐਂਡ ਵਿੱਚ ਉਸ ਨੂੰ ਸਫਲਤਾ ਮਿਲੀ। ਹਿੰਮਤ ਜਿਨ੍ਹਾਂ ਕੋਲ ਹੋਊਗੀ, ਰਾਸਤੇ ਉਹ ਖੁਦ ਬਣਾਉਂਦੇ ਨੇ, ਇਹ ਤਾਂ ਗੱਲ ਸਪਸ਼ਟ ਹੈ। ਸਾਡੀ ਸਭ ਤੋਂ ਵੱਡੀ ਸਮੱਸਿਆ ਕੀ ਹੁੰਦੀ ਹੈ? ਸਾਡੀ ਸੋਚ। ਅਸੀਂ ਆਪਣੇ ਆਪ ਨੂੰ ਹੀ ਕਹਿ ਦਿੰਦੇ ਹਾਂ, ਮੈਂ ਨਹੀਂ ਕਰ ਸਕਦਾ, ਮੇਰੇ ਕੋਲ ਨਹੀਂ ਹੋਣਾ, ਮੇਰੇ ਕੋਲ ਉਹ ਸਾਧਨ ਨਹੀਂ ਨੇ, ਲੋਕ ਕੀ ਕਹਿਣਗੇ, ਕੀ ਸੋਚਣਗੇ। ਪਰ ਯਾਰੋ, ਹਿੰਮਤ ਵਾਲਾ ਬੰਦਾ ਇਹ ਨਹੀਂ ਸੋਚਦਾ ਕਿ ਕਿੰਨਾ ਦੂਰ ਏ ਰਾਹ, ਉਹ ਤਾਂ ਇਹ ਸੋਚਦਾ ਏ ਕਦੋਂ ਤੱਕ ਰੁਕਣਾ ਨਹੀਂ। ਉਦੋਂ ਤੱਕ ਨਹੀਂ ਰੁਕਣਾ ਜਦੋਂ ਤੱਕ ਸਫਲਤਾ ਆਪਣੇ ਪੈਰ ਨਹੀਂ ਚੁੰਮਦੀ। ਹੁਣ ਜਿਨ੍ਹਾਂ ਨੇ ਡਰਨਾ ਹੁੰਦਾ ਆ, ਉਹਨਾਂ ਨੇ ਉੱਥੇ ਕੀ ਉੱਡਣਾ ਹੁੰਦਾ ਆ, ਉਹ ਅੱਗੇ ਨਹੀਂ ਜਾ ਸਕਦੇ। ਖੰਭ ਤਾਂ ਹੈ ਉਹਨਾਂ ਕੋਲ ਵੀ, ਪਰ ਉਹਨਾਂ ਵਿੱਚ ਡਰ ਹੈ, ਹਿੰਮਤ ਨਹੀਂ ਹੈ। ਕੇਵਲ ਆਪਣੇ ਦਾਇਰੇ ਵਿੱਚ ਹੀ ਉਹ ਘੁੰਮ ਸਕਦੇ ਨੇ। ਅਤੇ ਜਿਨ੍ਹਾਂ ਕੋਲ ਹਿੰਮਤ ਆ ਗਈ, ਉਹ ਉਹਨਾਂ ਖੰਭਾਂ ਨਾਲ ਹੀ ਸਾਰਾ ਅਸਮਾਨ ਵੀ ਘੁੰਮ ਸਕਦਾ। ਇਸੇ ਲਈ ਕਈ ਵਾਰੀ ਸਾਡੇ ਸਾਹਮਣੇ ਡਰ ਖੜ੍ਹਾ ਹੁੰਦਾ ਆ, ਨਵੀਂ ਜ਼ਿੰਮੇਵਾਰੀ ਦਾ ਡਰ ਆ ਜਾਂਦਾ, ਨਾਕਾਮੀ ਦਾ ਡਰ ਵੀ ਆ ਜਾਂਦਾ, ਲੋਕਾਂ ਦੀ ਸੋਚ ਦਾ ਡਰ ਵੀ ਆ ਜਾਂਦਾ। ਪਰ ਵੀਰੋ, ਸਿੱਧੀ ਗੱਲ, ਜੇ ਡਰਿਆ ਰਹਿਣਾ ਤਾਂ ਫਿਰ ਉੱਡਣ ਦਾ ਸੁਪਨਾ ਵੀ ਛੱਡਣਾ ਪੈਣਾ। ਮੈਂ ਇਹ ਨਹੀਂ ਕਹਿੰਦਾ ਕਿ ਸੁਪਨਾ ਛੱਡੋ, ਤੁਸੀਂ ਡਰ ਛੱਡੋ ਅਤੇ ਹਿੰਮਤ ਰੱਖੋ। ਜਿਹੜਾ ਅਸਲ ਸ਼ੇਰ ਹੁੰਦਾ ਆ, ਉਹ ਸ਼ਿਕਾਰ ਤੋਂ ਨਹੀਂ ਡਰਦਾ, ਚਾਹੇ ਸਾਹਮਣੇ ਹਾਥੀ ਹੋਵੇ ਜਾਂ ਸ਼ੇਰ ਉਡਾਰੀ ਮਾਰਦਾ ਹੋਵੇ, ਉਹ ਨਹੀਂ ਡਰਦਾ। ਅੰਤ 'ਤੇ ਮੈਂ ਤੁਹਾਨੂੰ ਇੱਕੋ ਸੁਨੇਹਾ ਦੇਣਾ ਚਾਹੁੰਦਾ ਹਾਂ, ਜੇ ਜ਼ਿੰਦਗੀ 'ਚ ਵੱਡਾ ਬਣਨਾ ਚਾਹੁੰਦੇ ਹੋ ਤਾਂ ਪਹਿਲਾਂ ਹਿੰਮਤ ਵਾਲਾ ਬਣੋ। ਜਿੱਥੇ ਲੋਕ ਹਾਰ ਮੰਨ ਲੈਂਦੇ ਨੇ, ਉੱਥੇ ਤੁਸੀਂ ਇੱਕ ਕਦਮ ਹੋਰ ਚੱਲੋ। ਜਿੱਥੇ ਲੋਕ ਥੱਕ ਜਾਂਦੇ ਨੇ, ਉੱਥੇ ਤੁਸੀਂ ਸਬਰ ਨਾਲ ਜਿੱਤ ਲਈ ਤਿਆਰ ਹੋ ਜਾਓ, ਕਿਉਂਕਿ ਅਸਲ ਜਿੱਤ ਜਿਹੜੇ ਦਿਲ 'ਤੇ ਲੱਗੇ ਹੋਣ, ਉਹੀ ਲੋੜੀਂਦੇ ਨੇ ਹਿੰਮਤ ਵਾਲੇ ਰਾਹ। ਇਸ ਲਈ ਹਿੰਮਤ ਨਾ ਹਾਰੋ, ਹੌਸਲੇ ਨੂੰ ਰੱਖੋ ਮਜ਼ਬੂਤ ਅਤੇ ਜ਼ਿੰਦਗੀ ਨੂੰ ਹੋਰ ਵਧੀਆ ਬਣਾਓ ਅਤੇ ਹਿੰਮਤ ਨਾਲ ਅਤੇ ਆਪਣੇ ਮਨ ਵਿੱਚੋਂ ਡਰ ਕੱਢ ਕੇ ਆਪਣੀ ਜ਼ਿੰਦਗੀ ਲਈ ਸਫਲ ਹੋਣ ਲਈ ਮਿਹਨਤ ਕਰੀਏ। ਅਤੇ ਅਗਲੀ ਵੀਡੀਓ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।